ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜਾਣੀਏ ਸਿੱਖ ਧਰਮ ਦੇ ਵਿੱਚ ਇੱਕ ਮਾਘੀ ਦਾ ਕੀ ਮਹੱਤਵ ਹੈ। ਸੋ ਆਪ ਸਭ ਨੂੰ ਪਤਾ ਹੀ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਮੁਗਲ ਫੌਜਾਂ ਤੇ ਪਹਾੜੀ ਰਾਜਿਆਂ ਦੀ ਫੌਜ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾਇਆ, ਤਾਂ ਉਸ ਸਮੇਂ ਕੁਝ ਸਿੰਘ ਗੁਰੂ ਸਾਹਿਬ ਨੂੰ ਬੇਦਾਵਾ ਲਿਖ ਕੇ ਦੇ ਆਏ ਸੀ। ਜਦੋਂ ਉਹ ਆਪੋ ਆਪਣੇ ਘਰੇ ਪਹੁੰਚੇ, ਤਾਂ ਉਹਨਾਂ ਦੀਆਂ ਪਤਨੀਆਂ ਨੇ ਉਹਨਾਂ ਨੂੰ ਤਾਨੇ ਮਾਰੇ, ਕਿਹਾ ਕਿ ਤੁਸੀਂ ਚੂੜੀਆਂ ਪਾ ਲਓ, ਘਰ ਦੇ ਕੰਮ ਕਰੋ, ਜਨਾਨੀਆਂ ਵਾਲੇ ਕੱਪੜੇ ਪਹਿਨ ਲਓ, ਕਿਉਂਕਿ ਤੁਸੀਂ ਮੁਸ਼ਕਲ ਸਮੇਂ ਉਸ ਗੁਰੂ ਦਾ ਸਾਥ ਛੱਡ ਆਏ ਹੋ। ਤਾਂ ਉਹਨਾਂ ਦਾ ਅੰਦਰ ਬਲੂੰਦਰਿਆ ਗਿਆ। ਉਹਨਾਂ ਨੇ ਦੁਬਾਰਾ ਫਿਰ ਗੁਰੂ ਸਾਹਿਬ ਲਈ ਲੜਨ ਦਾ ਫੈਸਲਾ ਕੀਤਾ। ਇੱਧਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਦੇ ਜੰਗਲਾਂ ਵਿੱਚ ਦੀ ਹੁੰਦੇ ਹੋਏ ਖਦਰਾਣੇ ਦੀ ਢਾਬ ਪਹੁੰਚੇ, ਜੋ ਕਿ ਸ੍ਰੀ ਮੁਕਤਸਰ ਸਾਹਿਬ ਦਾ ਪਹਿਲਾ ਨਾਂ ਸੀ, ਤਾਂ ਇੱਥੇ ਉਹ 40 ਸਿੰਘ ਬੜੀ ਬਹਾਦਰੀ ਨਾਲ ਮੁਗਲ ਫੌਜਾਂ ਨਾਲ ਲੜੇ ਤੇ ਅੰਤ ਨੂੰ ਸ਼ਹੀਦੀ ਦਾ ਜਾਮ ਪੀ ਗਏ। ਇਹਨਾਂ 40 ਸਿੰਘਾਂ ਦਾ ਮੁਖੀ ਭਾਈ ਮਹਾਂ ਸਿੰਘ, ਜੋ ਅੰਤਮ ਸਮੇਂ ਦੇ ਵਿੱਚ ਸਿਸਕ ਰਿਹਾ ਸੀ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦਾ ਸਿਰ ਆਪਣੇ ਗੋਡਿਆਂ ਵਿੱਚ ਰੱਖਿਆ ਤੇ ਪੁੱਛਿਆ, ਭਾਈ ਮਹਾਂ ਸਿੰਘ ਜੀ, ਤੁਹਾਡੀ ਆਖਰੀ ਇੱਛਾ ਕੀ ਹੈ? ਗੁਰੂ ਸਾਹਿਬ ਤਰੁੱਠੇ ਨੇ, ਜੋ ਮੰਗਣਾ ਚਾਹੁੰਦੇ ਹੋ ਮੰਗ ਲਓ। ਤਾਂ ਭਾਈ ਮਹਾਂ ਸਿੰਘ ਜੀ ਨੇ ਕਿਹਾ, ਪਾਤਸ਼ਾਹ ਜੀ, ਮਿਹਰ ਕਰੋ, ਜੋ ਬੇਦਾਵਾ ਅਸੀਂ ਲਿਖ ਕੇ ਦੇ ਆਏ ਸੀ, ਕਿਰਪਾ ਕਰਕੇ ਉਸ ਨੂੰ ਪਾੜ ਦਿਓ ਤੇ ਸਾਡੇ ਨਾਲ ਟੁੱਟੀ ਗੰਢ ਲਓ। ਪਾਤਸ਼ਾਹ ਜੀ ਨੇ ਬੇਸ਼ੱਕ ਉਹਨਾਂ ਦਾ ਜਾਮਾ ਲੀਰੋ ਲੀਰ ਹੋ ਚੁੱਕਿਆ ਸੀ, ਪਰ ਉਹ ਬੇਦਾਵੇ ਨੂੰ ਆਪਣੀ ਛਾਤੀ ਨਾਲ ਲਾ ਕੇ ਰੱਖਿਆ ਤੇ ਮਹਾਂ ਸਿੰਘ ਦੀਆਂ ਅੱਖਾਂ ਦੇ ਸਾਹਮਣੇ ਉਹ ਬੇਦਾਵਾ ਕੱਢਿਆ ਤੇ ਉਹਨੂੰ ਪਾੜ ਦਿੱਤਾ ਤੇ ਉਹਨਾਂ 40 ਸਿੰਘਾਂ ਨਾਲ ਟੁੱਟੀ ਗੰਢ ਲਈ। ਉਹਨਾਂ 40 ਸਿੰਘਾਂ ਨੂੰ 40 ਮੁਕਤਿਆਂ ਦਾ ਵਰ ਦਿੱਤਾ। ਇਸ ਕਰਕੇ ਉਸ ਸਥਾਨ ਦਾ ਨਾਂ ਖਦਰਾਣੇ ਦੀ ਢਾਬ ਤੋਂ ਸ੍ਰੀ ਮੁਕਤਸਰ ਸਾਹਿਬ ਪੈ ਗਿਆ। ਅੱਜ ਇੱਕ ਮਾਘੀ ਨੂੰ ਉਸ ਥਾਂ ਬੜਾ ਭਾਰੀ ਸ਼ਹੀਦੀ ਜੋੜ ਮੇਲਾ ਲੱਗਦਾ ਹੈ, ਜੋ ਅਸੀਂ ਹਰ ਸਾਲ ਇੱਕ ਮਾਘੀ ਨੂੰ ਮਨਾਉਂਦੇ ਹਾਂ। ਸੋ ਇਹ ਇਤਿਹਾਸ ਆਪਣੇ ਬੱਚਿਆਂ ਨੂੰ ਦੱਸੋ, ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝਾ ਕਰੋ, ਤਾਂ ਕਿ ਹਰ ਕੋਈ ਇਹ ਇਤਿਹਾਸ ਜਾਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।